ਮੈਂ ਦਾ ਸਾਰਾ ਸ਼ਰਹ ਦੇਣਾ ਚਾਹੂੰਗਾ ਸਾਡੇ ਆਮ ਆਦਮੀ ਪਾਰਟੀ ਪੰਜਾਬ ਦੇ ਜਿਹੜੇ ਸਾਡੇ ਮਤਲਬ ਕਿ ਮੁੱਖ ਮੰਤਰੀ ਨੇ ਆਪਣੇ ਸਰਦਾਰ ਭਗਵਾਨ ਸਿੰਘ ਮਾਨ ਜੀ ਉਹਨਾਂ ਨੂੰ ਤੇ ਸਾਡੇ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਜਿਨ੍ਹਾਂ ਦੀ ਰਹਿਨਮਾਈ ਦੇ ਹੇਠ ਪੰਜਾਬ ਦੀ ਅੱਜ ਇੰਡਸਟਰੀ ਹੈ ਜਿਹੜੀ ਉਹ ਤਰੱਕੀ ਕਰ ਰਹੀ ਹੈ ਔਰ ਅੱਜ ਇਸ ਜਿਹੜਾ ਅਸੀਂ ਅੱਜ ਮੁਹਾਲੀ ਵਿਖੇ ਪਹੁੰਚੇ ਆ ਟਾਇਨੋਰ ਗਰੁੱਪ ਜੋ ਪੰਜਾਬ ਦਾ ਬਹੁਤ ਨਾਮਵਰ ਗਰੁੱਪ ਹੈ ਜੋ ਆਰਥੋਪੈਡਿਕਸ ਦੇ ਜਿਹੜੇ ਇੰਪਲੀਮੈਂਟਸ ਬਣਾਉਂਦਾ ਹੈ ਉਹ ਉਹਦੇ ਵਿੱਚ ਅੱਜ ਟਾਇਨੋਰ ਗਰੁੱਪ ਨੇ ਆਪਣੇ ਪਲਾਂਟ ਦਾ ਨਵੇਂ ਪਲਾਂਟ ਦਾ ਉਦਘਾਟਨ ਕੀਤਾ ਔਰ ਇਹ ਬਹੁਤ ਵੱਡਾ ਪਲਾਂਟ ਇਹਨਾਂ ਨੇ ਮੁਹਾਲੀ ਦੇ ਵਿੱਚ ਸਟੈਬਲਿਸ਼ ਕੀਤਾ ਸੋ ਉਹਦੇ ਜਿਹੜੇ ਮੈਨੇਜਿੰਗ ਡਾਇਰੈਕਟਰ ਨੇ ਟਾਇਨੋਰ ਗਰੁੱਪ ਦੇ ਪੀ ਜੇ ਸਿੰਘ ਜੀ ਬਿਲਕੁਲ ਮੇਰੇ ਨਾਲ ਖੜੇ ਨੇ ਔਰ ਉਹਨਾਂ ਦੇ ਬ੍ਰਦਰ ਏ ਜੇ ਸਿੰਘ ਜੀ ਵੀ ਉਹਦੇ ਨਾਲ ਖੜੇ ਨੇ ਉਹਨਾਂ ਦੇ ਸੁਪੁੱਤਰ ਅਭੇਨੂਰ ਸਿੰਘ ਜੀ ਵੀ ਨਾਲ ਨੇ ਅਸੀਂ ਮੈਂ ਤੇ ਮੇਰੇ ਵੱਡੇ ਬ੍ਰਦਰ ਸਾਡੇ ਐਮਐਲਏ ਮੁਹਾਲੀ ਤੋਂ ਕੁਲਵੰਤ ਸਿੰਘ ਜੀ ਸਾਡੇ ਐਮਐਲਏ ਸਾਹਿਬ ਮੇਰੇ ਨਾਲ ਖੜੇ ਨੇ ਅਸੀਂ ਉਰੇ ਪਹੁੰਚੇ ਅੱਜ ਸੋ ਇਸ ਗਰੁੱਪ ਦੀ ਤਰੱਕੀ ਦੇਖ ਕੇ ਸਾਨੂੰ ਜਿੱਥੇ ਖੁਸ਼ੀ ਹੋਈ ਉਥੇ ਇਹ ਵੀ ਖੁਸ਼ੀ ਹੋਈ ਕਿ ਜਾਨ ਨੂੰ ਕਿਸੇ ਵੀ ਸਟੇਟ ਦੇ ਵਿੱਚ ਜਾ ਸਕਦੇ ਸੀ ਪਰ ਇਹਨਾਂ ਨੇ ਇੱਕ ਸਟੇਟ ਰੋਡ ਦਿਖਾਉਂਦੇ ਹੋਏ ਇੱਕ ਜਜ਼ਬਾ ਦਿਖਾਉਂਦੇ ਹੋਏ ਕਿ ਅਸੀਂ ਪੰਜਾਬੀ ਆ ਪੰਜਾਬੀਆਂ ਤਾਂ ਪੰਜਾਬ ਚ ਹੀ ਐਕਸਪੈਂਸ਼ਨ ਕਰਨਗੇ ਸੋ ਇਹਨਾਂ ਨੇ ਇੱਕ ਬਹੁਤ ਵੱਡਾ ਜਣੀ ਕਿ ਇੱਕ ਮੈਸੇਜ ਵੀ ਦਿੱਤਾ ਪੂਰੀ ਇੰਡਸਟਰੀ ਨੂੰ ਔਰ ਇਹਨਾਂ ਨੇ ਪੰਜਾਬ ਦੇ ਅੰਦਰੇ ਨਵੀਂ ਇੰਡਸਟਰੀ ਲਗਾ ਕੇ ਇਹਨਾਂ ਦੀ ਆਲਰੇਡੀ ਉਰੇ ਦੋ ਇੰਡਸਟਰੀਜ਼ ਚੱਲ ਰਹੀਆਂ ਨੇ ਸੋ ਤੀਜੀ ਇੰਡਸਟਰੀ ਦੀ ਇਹਨਾਂ ਨੇ ਐਕਸਪੈਂਸ਼ਨ ਕਰਕੇ ਵੱਡਾ ਆਟੋਮੈਟਿਕ ਯੂਨਿਟ ਲਗਾ ਕੇ ਜਿਹੜਾ ਇਹਨਾਂ ਨੇ ਇਹ ਉਹਨੂੰ ਟੈਕਨੀਕਲ ਇੱਕ ਟਰਮਸ ਟੈਕਸਟਾਈਲ ਕਹਿੰਦੇ ਨੇ ਟੈਕਨੀਕਲ ਟੈਕਸਟਾਈਲ ਦੀ ਜੋ ਇਹਨਾਂ ਨੇ ਯੂਨਿਟ ਲਗਾਇਆ ਇਹ ਇੱਕ ਨਵਿਕਲਾ ਯੂਨਿਟ ਆ ਅਲੱਗ ਤੋਂ ਵੱਡਾ ਅਲੱਗ ਯੂਨਿਟ ਇੱਕ ਜਿਹਨੂੰ ਕਹਿੰਦੇ ਨਵੀਂੋ ਟੈਕਨੋਲੋਜੀ ਲੈ ਕੇ ਆਏ ਨੇ ਔਰ ਮੈਂ ਇਸ ਗੱਲ ਤੇ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਇਹਨਾਂ ਨੂੰ ਦੇਖ ਕੇ ਬਾਕੀਆਂ ਨੂੰ ਇਨਸਪਾਇਰੇਟ ਹੋਣਾ ਚਾਹੀਦਾ ਕਿ ਪੰਜਾਬ ਦੇ ਵਿੱਚ ਆਪਾਂ ਜਿੱਥੇ ਇੰਡਸਟਰੀ ਹੈ ਜਿਹੜੀ ਉਹ ਹੋਰ ਲਗਾਈਏ ਪੰਜੇ ਜਿੱਥੇ ਤੱਕ ਪੰਜਾਬ ਦੀ ਇੰਡਸਟਰੀ ਦੀ ਗੱਲ ਕਰੀਏ ਜਿਹੜੇ ਆ 8.5-9 ਮਹੀਨਿਆਂ ਦੇ ਵਿੱਚ ਵਿੱਚ ਜਿੱਡੇ ਵੱਡੇ ਰਿਫਾਰਮਸ ਇੰਡਸਟਰੀ ਡਿਪਾਰਟਮੈਂਟ ਦੇ ਵਿੱਚ ਅਸੀਂ ਕਰਤੇ ਪੂਰੀ ਟੀਮ ਨੇ ਲੱਗ ਕੇ ਸਾਡੇ ਦੋਨੋਂ ਲੀਡਰ ਸੁਪਰੀਮ ਲੀਡਰਸ ਅਰਵਿੰਦ ਕੇਜਰੀਵਾਲ ਜੀ ਭਗਵਾਨ ਸਿੰਘ ਮਾਨ ਜੀ ਉਹਨਾਂ ਦਾ ਵਿਜ਼ਨ ਇੰਨਾ ਕਲੀਅਰ ਹੈ ਕਿ ਉਹ ਕਹਿੰਦੇ ਪੰਜਾਬ ਦੀ ਇੰਡਸਟਰੀ ਨੂੰ ਪੰਜਾਬ ਦੇ ਸੰਨਤ ਨੂੰ ਚਾਹੇ ਉਹ ਐਗਰੋ ਬੇਸਡ ਇੰਡਸਟਰੀ ਹੋਵੇ ਚਾਹੇ ਉਹ ਕਿਸੇ ਵੀ ਨਾਲ ਰਿਲੇਟਡ ਇੰਡਸਟਰੀ ਹੋਵੇ ਉਹਨੂੰ ਅਸੀਂ ਇੱਕ ਨਵੇਂ ਮੁਕਾਮ ਤੱਕ ਲੈ ਕੇ ਜਾਣਾ ਔਰ ਭਾਰਤ ਦਾ ਨੰਬਰ 1 ਸੂਬਾ ਬਣਾਣਾ ਹੈ ਇੰਡਸਟਰੀ ਦੇ ਵਿੱਚ ਪੰਜਾਬ ਹੈ ਜਿਹੜਾ ਕਹ ਰੇ ਸੀ ਕਿ ਕੈਬਨਿਟ ਦੇ ਵਿਚਕਾਰ ਇੱਕ ਹੋਰ ਮੀਟਿੰਗ ਹੋਣੀ ਹੈ ਤਿੰਨ ਚਾਰ ਪਾਲਿਸੀ ਹੋਰ ਲੈ ਕੇ ਆਓਗੇ ਨਹੀਂ ਕਿ ਆ ਲੱਗਦਾ ਕਿਉਂਕਿ ਇਹ ਵੀ ਇੱਕ ਐਗਜ਼ਾਮਪਲ ਸੈੱਟ ਕੀਤਾ ਨੇ ਨੇ ਕਿ ਪੰਜਾਬ ਦੇ ਵਿਚਕਾਰ ਲਈ ਇੰਡਸਟਰੀ ਕਿਉਂਕਿ ਇੰਡਸਟਰੀ ਪੰਜਾਬ ਤੋਂ ਬਾਹਰ ਜਾ ਰਹੀ ਸੀ ਹੁਣ ਨਹੀਂ ਜਾ ਰਹੀ ਨਾ ਹੁਣ ਜਦਨ ਦੇ ਆ ਤੁਸੀਂ ਰਿਕਾਰਡ ਚ ਚੈੱਕ ਕਰਕੇ ਦੇਖੋ ਫਰੋਮ ਦੀ ਲਾਸਟ 9 ਮੰਥਸ ਇੰਡਸਟਰੀ ਬਾਹਰ ਜਾਣ ਦੀ ਬਜਾਏ ਇੰਡਸਟਰੀ ਜਿਹੜੀ ਬਾਹਰੋਂ ਹੈ ਉਹ ਹੋਰ ਆਣੀ ਸ਼ੁਰੂ ਹੋ ਗਈ ਸਾਡੇ ਕੋਲ ਬੜੇ ਵੱਡੇ ਸਟਾਰ ਦੇ ਉੱਤੇ ਸਾਡੇ ਕੋਲ ਇਨਵੈਸਟਮੈਂਟਸ ਆਣੀ ਸ਼ੁਰੂ ਹੋ ਗਈਆਂ ਔਰ ਵੱਡੇ ਯੂਨਿਟ ਵੀ ਆਏ ਨੇ ਸਾਡੇ ਕੋ ਟਾਟਾ ਸਟੀਲ ਆਇਆ ਸਨਾਥਨ ਟੈਕਸਟਾਈਲਸ ਆਇਆ ਸਾਡੇ ਕੋ ਵਰਬੀ ਉਹ ਆਇਆ ਸਾਡੇ ਕੋ ਕਲਾਸ ਕਮਾਈਨਸ ਆਈਆਂ ਸੋ ਵੱਡੇ ਯੂਨਿਟ ਵੀ ਬਹੁਤ ਆਏ ਨੇ ਇਸ ਐਸਐਮਐਲ ਲਿਮਟਿਡ ਸਵਰਾਜ ਮਾਜ ਦਾ ਲਿਮਟਿਡ ਆਇਆ ਹੈ ਬਹੁਤ ਗਰੁੱਪ ਆਏ ਨੇ ਸੋ ਐਸੀ ਅਸੀਂ ਇੱਕ ਐਟਮੋਸਫੀਅਰ ਦੇਣਾ ਚਾਹੁੰਦੇ ਆ ਕਿ ਲੋਕਾਂ ਦੇ ਲਈ ਪੰਜਾਬ ਹੀ ਆਪਸ਼ਨ ਹੈ ਜਬੇ ਅਸੀਂ ਇੰਨਾ ਕੁਝ ਦੇ ਦਣ ਅਸੀਂ ਇੰਨੀ ਫੈਸਿਲਿਟੀਆਂ ਦੇ ਦਣੀ ਹੈ ਡੋਰ ਸਟੈਪ ਦੇ ਉੱਤੇ ਸਿੰਗਲ ਵਿੰਡੋ ਦੇ ਉੱਤੇ ਕਿ ਪੂਰੇ ਭਾਰਤ ਚ ਜਦ ਕੋਈ ਇਨਵੈਸਟਮੈਂਟ ਕਰਨ ਦੀ ਗੱਲ ਸੋਚਿਆ ਕਰੂਗਾ ਤਾਂ ਇਹ ਸੋਚਿਆ ਕਰੂਗਾ ਵੀ ਯਾਰ ਪੰਜਾਬ ਤੋਂ ਸਿਵਾ ਹੋਰ ਕੋਈ ਸਾਨੂੰ ਸੂਬਾ ਹੀ ਨਹੀਂ ਸਮਝਾਂਦਾ ਜਿੱਥੇ ਜਾਈਏ ਸੋ ਪੰਜਾਬ ਚ ਹੀ ਆ ਕੇ ਜਣੀ ਕਿ ਅਗਲਾ ਨਿਵੇਸ਼ ਕਰਿਆ ਕਰੂ ਔਰ ਪੰਜਾਬ ਦੇ ਵਿੱਚ ਆ ਕੇ ਹੀ ਅਸੀਂ ਅਗਲਾ ਆਪਣੀ ਇੰਡਸਟਰੀ ਲਾਇਆ ਕਰੂ ਜਿਹਦੇ ਨਾਲ ਪੰਜਾਬ ਦੇ ਬੱਚਿਆਂ ਨੂੰ ਰੋਜ਼ਗਾਰ ਮਿਲੂ ਪੰਜਾਬ ਦੀ ਇਕਨੋਮੀ ਹੈ ਜਿਹੜੀ ਉਹ ਸਟੇਬਲ ਹੋਊਗੀ ਪੰਜਾਬ ਦੇ ਸਿਰ ਜੋ ਪੁਰਾਣੀਆਂ ਸਰਕਾਰਾਂ ਕਰਜ਼ਾ ਛਾੜ ਕੇ ਗਈਆਂ ਸੀ ਉਹ ਕਰਜ਼ਾ ਵੀ ਲਾਵਾਂਗੇ ਉਹ ਵੀ ਸਿੱਖਾਂਗੇ ਸਿਸਟਮ ਸਾਰਾ ਔਰ ਸਾਰਾ ਕੁਝ ਜੋ ਹੈ ਜਿਹੜਾ ਵਿਕਾਸ ਹੈ ਕਿਸੇ ਵੀ ਸੂਬੇ ਦਾ ਉਹ ਇੰਡਸਟਰੀ ਦੇ ਨਾਲ ਹੀ ਹੁੰਦਾ ਹੈ ਜੀ ਐਕਸਪੈਂਸ਼ਨ ਕਰਨਾ ਚਾਹੇਗਾ ਉਹਦੇ ਲਈ ਵੀ ਕੈਪੈਸਿਟੀ ਨੂੰ ਐਕਸਪੈਂਸ਼ਨ ਦੇ ਲਈ স্পেশাল ਫੈਸਿਲਿਟੀਜ਼ ਦੇਉਗੇ ਫੂਲ ਦੀ ਫੈਸਿਲਿਟੀ ਅਸੀਂ ਤਾਂ 45 ਡੇਜ਼ ਦੇ ਵਿੱਚ ਵਿੱਚ 45 ਦਿਨ ਦੇ ਵਿੱਚ ਵਿੱਚ ਅਸੀਂ ਸਾਰੀਆਂ ਅਪਰੂਵਲਸ ਦੇ ਰਹੇ ਹਾਂ ਈਚ ਐਂਡ ਐਵਰੀ ਡਿਪਾਰਟਮੈਂਟ ਤੋਂ ਲੈ ਕੇ ਕਿਸੇ ਹੁਣ ਕਿਸੇ ਇੰਡਸਟਰੀਲਿਸਟ ਨੇ ਕਿਤੇ ਨਹੀਂ ਜਾਣਾ ਅਸੀਂ ਫਾਸਟ ਟਰੈਕ ਇਨਵੈਸਟਮੈਂਟ ਪੰਜਾਬ ਦਾ ਪੋਰਟਲ ਬਣਾਤਾ ਤੁਸੀਂ ਉਸ ਪੋਰਟਲ ਦੇ ਉੱਤੇ ਜਾ ਕੇ ਸਿਰਫ ਅਪਲਾਈ ਕਰਨਾ ਉਸ ਤੋਂ ਬਾਅਦ ਤੁਹਾਡੀ ਸਰਦਰਦੀ ਖਤਮ ਸਾਡੀ ਸ਼ੁਰੂ ਔਰ 45 ਦਿਨ ਦੇ ਵਿੱਚ ਵਿੱਚ ਅਸੀਂ ਤੁਹਾਨੂੰ ਅਪਰੂਵਲਸ ਦੇ ਦਾਂਗੇ। ਇਹ ਤੀਜਾ ਪਾਲਿਸੀ ਦੀ ਗੱਲ ਤੁਸੀਂ ਕਰ ਰਹੇ ਸੀ ਕਿ ਹੋਰ ਲੈ ਕੇ ਆਣੀ ਹੈ ਉਸ ਦੇ ਵਿੱਚ ਕਰ ਕੀ ਕੁਝ ਖਾਸ ਰਹਿਣ ਵਾਲਾ ਇੰਡਸਟਰੀ ਵਾਸਤੇ। ਇਹ ਥੋੜਾ ਜਿਹਾ ਸਾਡੇ ਉੱਤੇ ਵਰਕਆਊਟ ਚੱਲ ਰਿਹਾ। ਨੈਕਸਟ ਵੀਕ ਦੇ ਵਿੱਚ ਜਿਹੜੀ ਵੀ ਕੈਬਨਿਟ ਆਊਗੀ ਉਹਦੇ ਵਿੱਚ ਇੱਕ ਵਾਰ ਹੋ ਜਾਣ ਤੋਂ ਫਿਰ ਤੁਹਾਨੂੰ ਸਾਰਾ ਬ੍ਰੀਫਿੰਗ ਲੈ ਕੇ ਆ ਰਹੀ ਹੈ ਪੰਜਾਬ ਗਵਰਨਮੈਂਟ ਤੋਂ ਕਿੰਨੇ ਇਕੜ ਚਾਹ ਰਹੇ ਆ ਤੁਹਾਨੂੰ। ਨੇ ਉਹ ਐਚਯੂਡੀ ਹਾਊਸਿੰਗ ਐਂਡ ਅਰਬਨ ਡਵੈਲਪਮੈਂਟ ਉਹ ਲੈ ਕੇ ਆ ਰਹੇ ਆ ਪ੍ਰੋਜੈਕਟ ਉਹਦੇ ਬਾਰੇ ਤੁਹਾਨੂੰ ਉਹ ਕੰਸਰਨਡ ਮਿਨਿਸਟਰ ਜਿਆਦਾ ਦੱਸੋ ਬਾਰਡਰ ਇਲਾਕੇ ਚ ਕੀ ਤੁਹਾਡਾ ਪਾਲਿਸੀ ਰਹੇਗੀ ਬਾਰਡਰ ਇਲਾਕੇ ਦੇ ਵਿੱਚ ਇੰਡਸਟਰੀ ਦੇ ਨਾਮ ਦੇ ਬਰਾਬਰ ਆ ਨਹੀਂ ਆ ਰਹੀ ਹੈ ਇੰਡਸਟਰੀ ਹੋਣਾ ਸੀ ਤਾਂ ਕਹਿ ਰਹੇ ਆ ਅਸੀਂ ਤਾਂ ਕਹਿੰਦੇ ਆ ਵੀ ਜਿੱਥੇ-ਇੱਥੇ ਇੰਡਸਟਰੀ ਆਉਣਾ ਚਾਹੁੰਦੀ ਹੈ ਸਾਨੂੰ ਦੱਸੇ ਅਸੀਂ ਇੰਡਸਟਰੀ ਦੇ ਲਈ ਅਸੀਂ ਇੱਕ ਇੰਡਸਟਰੀ ਫ੍ਰੈਂਡਲੀ ਮਾਹੌਲ ਦੇ ਰਹੇ ਹਾਂ ਅਸੀਂ ਇੰਡਸਟਰੀਲਿਸਟ ਨੂੰ ਇਹ ਕਹਿ ਰਹੇ ਆ ਵੀ ਤੁਹਾਨੂੰ ਕਿਸੇ ਕਿਸਮ ਦੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਪਹਿਲੀਆਂ ਸਰਕਾਰਾਂ ਨੇ ਤੁਹਾਤੋਂ ਹਿੱਸੇ ਮੰਗੇ ਨੇ ਇਹ ਤੁਹਾਡੇ ਦੁੱਖ ਸੁੱਖ ਦੇ ਵਿੱਚ ਹਿੱਸੇਦਾਰ ਬਣ ਕੇ ਤੁਹਾਡੀ ਸਪੋਰਟ ਕਰਨ ਵਾਲੀ ਸਰਕਾਰ ਹੈ ਕਿਵੇਂ ਜੀ ਕੁਝ ਇਕਵਿਟੀ ਦੇ ਵਿੱਚ ਕੁਝ ਸ਼ੇਅਰਿੰਗ ਨਹੀਂ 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 ਨਾਟ ਐਟ 올 ਅਸੀਂ ਕਿਸੇ ਪ੍ਰਾਈਵੇਟ ਸੈਕਟਰ ਦੇ ਵਿੱਚ ਕੋਈ ਕਿਸੇ ਕਿਸਮ ਦੀ ਕੋਈ ਸ਼ੇਅਰਿੰਗ ਨਹੀਂ ਟਾਇਨਰ ਜਾਣਾ ਚਾਹੀਦਾ ਹੈ ਹੋਟਲ ਲਾ ਕੇ ਜਲਾਲਾਬਾਦ ਫਾਜ਼ਰੀਕਾ ਦੇ ਏਰੀਆ ਚ ਤੱਕ ਫਿਰ ਜਾ ਸਕਦੀ ਹੈ ਟਾਇਨਰ ਇਹਨਾਂ ਦੀ ਇੱਛਾ ਹੈ ਜੀ ਇਹ ਜਾਣਾ ਚਾਹੁੰਦੇ ਨੇ ਬਿਲਕੁਲ ਜਾ ਸਕਦੇ ਨੇ ਬੜੀ ਖੁਸ਼ੀ ਦੀ ਗੱਲ ਹੈ ਜੀ ਉੱਥੇ ਜਾ ਕੇ ਲਗਾਉਣਾ ਚਾਹੁੰਦੇ ਹੋਟਲ ਜਿਹੜਾ ਲਾਂਚ ਪੋਰਟਲ ਦੇ ਲਾਂਚ ਤੋਂ ਬਾਅਦ ਤੁਸੀਂ ਕਿਹਾ ਕਿ देयर हैव बीन ਮਨੀ ਕਾਲਸ ਕਮਿੰਗ ਇਨ ਜਿਹੜੇ ਦੂਜੇ ਸਟੇਟਸ ਨੇ ਵੀ ਹਾਊ ਆਰ ਯੂ ਡੂਇੰਗ ਤੇ ਕਿਹੋ ਜਿਹਾ ਰਿਸਪੌਂਸ ਇਹ ਆਇਆ ਹੈ ਤੇ ਤੁਸੀਂ ਥੋੜਾ ਜਿਆਦਾ ਹੋਰ ਵੀ ਦੱਸ ਦਿਓ ਕਿ ਕਿਹੜੀ ਇੰਡਸਟਰੀਜ਼ ਨੇ ਇੰਟਰਸਟ ਦਿਖਾਇਆ ਹੈਗਾ ਦੇਖੋ ਐਮ ਐਸ ਐਮ ਈ ਦੇ ਵਿੱਚ ਤਾਂ ਅਸੀਂ ਪਹਿਲੇ ਹੀ ਨੰਬਰ 1 ਸੀਗੇ ਐਮ ਐਸ ਐਮ ਈ ਚ ਸਾਡੇ ਪੋਰਟਲ ਨੇ ਇਨਵੈਸਟ ਪੰਜਾਬ ਪੋਰਟਲ ਨੇ ਪੂਰੇ ਪੰਜਾਬ ਪੂਰੇ ਭਾਰਤ ਦੇ ਵਿੱਚੋਂ ਨੰਬਰ 1 ਰੈਂਕ ਹਾਸਲ ਕੀਤਾ 55000 ਦੇ ਕਰੀਬ ਐਮ ਐਸ ਐਮ ਈਜ਼ ਨੇ ਸਾਡੇ ਪੋਰਟਲ ਦੇ ਉੱਤੇ ਆ ਕੇ ਨਵੀਂ ਆਪਣੀ ਰਜਿਸਟ੍ਰੇਸ਼ਨਜ਼ ਕਰਾਈਆਂ ਉਹਨਾਂ ਨੇ ਇਹ ਸ਼ੋਅ ਕੀਤਾ ਕਿ ਅਸੀਂ ਪੰਜਾਬ ਦੇ ਅੰਦਰ ਇਨਵੈਸਟ ਸਾਡੇ ਸਟਾਰਟਅੱਪਸ ਨੇ ਇੰਨਾ ਅੱਛਾ ਕੰਮ ਕੀਤਾ ਹੈ ਸਾਡੇ ਸਟਾਰਟਅੱਪਸ ਕਈ ਤਾਂ ਐਸੇ ਨੇ ਜਿਹੜੇ ਜਿਨ੍ਹਾਂ ਨੇ ਬਹੁਤ ਜਲਦੀ ਵਿਦਨਾ ਇਅਰ ਸਟਾਰਟਅੱਪ ਕਰਕੇ ਤੇ ਉਹ ਇੱਕ ਚੰਗੀ ਐਂਟਰਪ੍ਰੀਨਿਅਰ ਬਣ ਚੁੱਕੇ ਨੇ ਇੱਕ ਚੰਗੀ ਇੰਡਸਟਰੀ ਦਾ ਰੂਪ ਧਾਰਨ ਕਰ ਚੁੱਕੇ ਨੇ ਜੇ ਪੰਜਾਬ 'ਚ ਪੋਟੈਂਸ਼ੀਅਲ ਹੈ ਤਾਂ ਹੀ ਪੰਜਾਬ ਦਾ ਸਟਾਰਟਅੱਪ ਇੱਕ ਇੰਡਸਟਰੀ 'ਚ ਕਨਵਰਟ ਹੋ ਸਕਿਆ ਸੋ ਪੰਜਾਬ ਦੇ ਵਿੱਚ ਬਹੁਤ ਹਲੇ ਪੋਟੈਂਸ਼ੀਅਲ ਹੈ ਪਰਮਾਤਮਾ ਦੀ ਕਿਰਪਾ ਪੰਜਾਬੀ ਮਿਹਨਤੀ ਨੇ ਆਪ ਵੀ ਪੰਜਾਬੀ ਬਹੁਤ ਮਤਲਬ ਕਿ ਹਮੇਸ਼ਾ ਦਸਾਂ ਨੋਹਾ ਦੀ ਕਰਤ ਕਰਨ ਵਾਲੇ ਨੇ ਸੋ ਪੰਜਾਬ ਦੇ ਲੋਕ ਕਦੇ ਨਹੀਂ ਦਬ ਸਕਦੇ ਪੰਜਾਬ ਤਰੱਕੀ ਕਰੂਗਾ ਜੀ ਇਹ ਟਾਈਨੋਰ ਦਾ ਜਿਹੜਾ ਯੂਨਿਟ ਹੈ ਇਹਦਾ ਇੰਪੈਕਟ ਕੀ ਪਏਗਾ ਤੁਹਾਡੇ ਸਮ ਨਾਲ ਲੌਂਗ ਟਰਮ ਦੇਖੋ ਤੁਸੀਂ ਕਿੰਨੇ ਬੱਚਿਆਂ ਨੂੰ ਰੁਜ਼ਗਾਰ ਦਿੰਦਾ ਜੀ ਇਹਨੇ 2500 ਬੱਚੇ ਨੂੰ ਰੁਜ਼ਗਾਰ ਦਿੰਦਾ ਜੀ ਤੇ 2500 ਤਾਂ ਉਹ ਹੈ ਜਿਹੜਾ ਡਾਇਰੈਕਟ ਹੈ ਇਨ ਹਾਊਸ ਹੈ 2500 ਤੋਂ ਵੱਧ ਜਿਹੜੇ ਬਾਹਰ ਜਿਹੜੇ ਇਸ ਗਰੁੱਪ ਦੇ ਨਾਲ ਜੁੜੇ ਹੋਏ ਲੋਕ ਨੇ ਚਾਹੇ ਕੋਈ ਟਰਾਂਸਪੋਰਟਰ ਆ ਚਾਹੇ ਕੋਈ ਬਿਜਲੀ ਵਾਲਾ ਚਾਹੇ ਕੋਈ ਆ ਸਾਰਿਆਂ ਨੂੰ ਰੁਜ਼ਗਾਰ ਮਿਲਿਆ ਤੇ ਐਵੇਂ ਜਦੋਂ ਕੋਈ ਗਰੁੱਪ ਆਉਂਦਾ ਤਾਂ 5-7-10000 ਬੱਚੇ ਨੂੰ ਜਰੂਰ ਰੁਜ਼ਗਾਰ ਮਿਲਦਾ ਤਾ ਬੱਚੇ ਮਾੜੀਆਂ ਹਾਲਾਤਾਂ ਤੋਂ ਵੀ ਬਚਦੇ ਆ ਰੋਜ਼ਗਾਰ ਵੀ ਮਿਲਦਾ ਹੈ ਘਰਾਂ ਦੇ ਰੋਟੀ ਦੇ ਖਰਚੇ ਪਾਣੀ ਵਧੀਆ ਚੱਲਦੇ ਨੇ ਔਰ ਫੇਰ ਸਭ ਤੋਂ ਵੱਡੀ ਗੱਲ ਹੈ ਜਦੋਂ ਉਹਰੇ ਕੰਮ ਕਰਨਗੇ ਔਰ ਸਕਿੱਲ ਸਿੱਖਣਗੇ ਜਦੋਂ ਸਕਿੱਲ ਆ ਜਾਊਗਾ ਤਾਂ ਸਕਿੱਲ ਦੇ ਨਾਲ ਨਾਲ ਉਹਨਾਂ ਦੀ ਜਿਹੜੀ ਰੋਜ਼ਮਾਰਾ ਦੀ ਜਿਹੜੀ ਇਨਕਮ ਹੈ ਉਹਦੇ 'ਚ ਵੀ ਇਨਕਰੀਸ ਹੋਊਗਾ ਇਸ ਵੀ ਸੁਣ ਮੇ ਕੋਈ ਇੰਪੋਰਟ ਨਹੀਂ ਹੋਗਾ ਦੇਖੋ ਗੱਲ ਇਹ ਹੈ ਵੀ ਕੀ ਕਹ ਸਮਝਦੇ ਆਪ ਜੀ ਦੇਖੋ ਮੈਂ ਸਮਝਦਾ ਹਾਂ ਵੀ ਮੋਹਾਲੀ ਇੱਕ ਸ਼ਹਿਰ ਆ ਬਸ ਇਹ ਤਾਂ ਪੰਜਾਬ ਆ ਜਿਹੜਾ ਬੜਾ ਇੱਕ ਇੰਡਸਟਰੀਅਲ ਫ੍ਰੈਂਡਲੀ ਫ੍ਰੈਂਡਲੀ ਮਾਹੌਲ ਬਣਿਆ ਹੋਇਆ ਹੈ ਔਰ ਇੰਡਸਟਰੀ ਲਿਸਟ ਵਾਸਤੇ ਸਰਕਾਰ ਜਿਹੜੀ ਬਕਾਇਦਾ ਤੌਰ ਤੇ ਤੁਸੀਂ ਮੰਤਰੀ ਜੀ ਨੇ ਵੀ ਦੱਸਿਆ ਵੀ ਕਿਦਾਂ ਅਸੀਂ ਇੰਡਸਟਰੀ ਲਿਸਟ ਵਾਸਤੇ ਕਿਦਾਂ ਕਿਦਾਂ ਅਸੀਂ ਸਕੂਲ ਤਾਂ ਜਿਹੜੀਆਂ ਉਹ ਦੇ ਰਹੇ ਆਂ ਔਰ ਪੰਜਾਬ ਦੇ ਵਿੱਚ ਉਹ ਮੋਹਾਲੀ ਇੱਕ ਐਸਾ ਸ਼ਹਿਰ ਸ਼ਹਿਰ ਆ ਜਿਹਦੇ ਵਿੱਚ ਹਰ ਇੱਕ ਜਿਹੜਾ ਇਨਵੈਸਟਰ ਹੈ ਭਾਵੇਂ ਉਹ ਦੇਸ਼ ਵਿੱਚ ਬੈਠਾ ਹੈ ਭਾਵੇਂ ਵਿਦੇਸ਼ ਵਿੱਚ ਬੈਠਾ ਹੈ ਮੋਹਾਲੀ ਦੇ ਵਿੱਚ ਆਪਣੀ ਇਨਵੈਸਟਮੈਂਟ ਕਰਨੀ ਚਾਹੁੰਦਾ ਔਰ ਮੈਨੂੰ ਲੱਗਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਪੰਜਾਬ ਦੇ ਵਿੱਚ ਮੋਹਾਲੀ ਜਿਹੜਾ ਉਹ ਨੰਬਰ 1 ਹੋਊਗਾ ਹਾਂ ਕੁਲਵੰਤ ਜੀ ਸਵਾਲ ਹੈਗਾ ਕਿਉਂਕਿ ਇਹਨਾਂ ਨੇ ਕਿਹਾ ਕਿ ਅਸੀਂ ਆਪਣੀ ਕੰਪਨੀ ਦੇ ਵਿੱਚਕਾਰ ਔਰਤਾਂ ਨੂੰ ਟ੍ਰੇਨ ਕਰ ਰਹੇ ਹਾਂ ਇੱਥੇ ਤੋਂ ਆਲੇ-ਦੁਆਲੇ ਜਿੰਨੇ ਵੀ ਪਿੰਡ ਐ ਉੱਥੇ ਤੋਂ ਲਿਆ ਕੇ ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਨੇ ਕਿਉਂਕਿ ਉਹਨਾਂ ਦੀ ਸਕਿੱਲ ਜ਼ਿਆਦਾ ਵਧੀਆ ਨਹੀਂ ਹੱਥ ਕੰਮ ਵਧੀਆ ਕਰਦੇ ਨੇ ਦੇਖੋ ਬੈਲੇ ਆ ਬਈ ਨਾਰੀ ਸ਼ਕਤੀ ਦਾ ਤੁਹਾਨੂੰ ਪਤਾ ਹੀ ਆ ਬਿਗੈਦੇ ਤੌਰ ਤੇ ਔਰ ਜ਼ਰੂਰਤ ਵੀ ਬਹੁਤ ਜ਼ਿਆਦਾ ਕਿਉਂਕਿ ਜਦੋਂ ਤੱਕ ਜਿਹੜੀ ਔਰਤ ਐ ਉਹ ਬਰਾਬਰ ਆ ਕੇ ਨਹੀਂ ਖੜਦੀ ਮੋੜ ਦੇ ਮੋੜੇ ਜੁੜ ਕੇ ਕੰਮ ਨਹੀਂ ਕਰਦੀ ਹੈਗੀ ਉਦੋਂ ਤੱਕ ਕਿਸੇ ਵੀ ਕੰਟਰੀ ਦੀ ਜਾਂ ਸਟੇਟ ਦੀ ਜਾਂ ਪਰਿਵਾਰ ਦੀ ਜਿਹੜੀ ਤਰੱਕੀ ਹੋਣੀ ਉਹ ਮੁਸ਼ਕਿਲ ਹੈ ਤਾਂ ਮੈਂ ਇਹ ਸਮਝਦਾ ਵੀ ਇੱਕ ਬੜਾ ਵੱਡਾ ਉਦਮ ਹਟਾਇਆ ਨੌਰ ਦਾ ਵੀ ਉਹ ਬਕਾਇਦਾ ਤੌਰ ਤੇ ਜਿਹੜਾ ਲੇਡੀਜ਼ ਨੂੰ ਜਿਹੜੀਆਂ ਔਰਤਾਂ ਨੂੰ ਅੱਗੇ ਲਿਆ ਕੇ ਕੰਮ ਸਿਖਾ ਕੇ ਉਹਨਾਂ ਨੂੰ ਅੱਗੇ ਲੈ ਕੇ ਆ ਰਿਹਾ ਤਾਂ ਕਿ ਉਹ ਆਤਮ ਨਿਰਭਰ ਹੋ ਸਕਣ ਤੇ ਆਪਣੇ ਬੱਚਿਆਂ ਦੀ ਪਾਲਣਾ ਪੋਸ਼ਣਾ ਉਹ ਬਹੁਤ ਵਧੀਆ ਤਰੀਕੇ ਨਾਲ ਕਰ ਸਕਣ